ਹਰ ਹਫਤੇ ਤਿੰਨ ਪਿੰਡਾਂ 'ਚ ਅਨਾਉਂਸਮੈਂਟ ਕਰਕੇ, ਜਿਵੇਂ ਵੱਡਾ ਪਿੰਡ ਹੈ ਠੀਕਰੀ ਵਾਲਾ, ਆਲੇ ਦੁਆਲੇ ਪਿੰਡਾਂ 'ਚ ਅਨਾਉਂਸਮੈਂਟ ਕਰਕੇ ਡਿਪਟੀ ਕਮਿਸ਼ਨਰ, ਤਹਿਸੀਲਦਾਰ, ਐਸਡੀਐਮ, ADC ਇੱਥੇ ਬੈਠਣਗੇ, ਮੰਜਾ ਡਾਹ ਲਿਓ, ਰੋਟੀ ਪਾਣੀ ਪੱਖੋਂ ਤਾਂ ਕਹਿਣ ਦੀ ਲੋੜ ਨਹੀਂ, ਸਾਗ ਬਣ ਗਿਆ ਹੋਣਾ ਸਾਰੇ ਘਰਾਂ 'ਚ ਹੀ, ਤੇ ਸਾਗ ਸੂਗ ਮੱਕੀ ਦੀਆਂ ਰੋਟੀਆਂ ਖਵਾ ਕੇ ਉਹਨਾਂ ਨੂੰ ਪੁੱਛਿਓ ਕਿ ਸਾਡੀ ਆ ਰਜਿਸਟਰੀ ਹੈ ਜੀ, ਹੁਣੇ ਕਰ ਦਿਓ। ਇੱਥੇ ਹੀ ਰਜਿਸਟਰੀਆਂ ਹੋਣਗੀਆਂ, ਇੱਥੇ ਘਰੇ।
ਤਕਰੀਬਨ ਸ਼ਾਮ ਦੇ ਜਿਹੜੇ ਹੈਗੇ ਨੇ ਜੀ 7 ਵੱਜਣ ਤੇ ਆ ਗਏ, 6:35 ਮਿੰਟ ਹੋ ਚੁੱਕੇ ਨੇ, ਪਰ ਜਿਹੜਾ ਸਾਡੇ ਭਵਾਨੀਗੜ੍ਹ ਦਾ ਤਹਿਸੀਲਦਾਰ ਹੈ ਜੀ, ਉਹ ਸਵੇਰ ਤੋਂ ਲੋਕ ਇੱਥੇ 80 80 ਸਾਲ ਦੇ ਬਜ਼ੁਰਗ ਮਾਈਆਂ ਬੈਠੀਆਂ ਨੇਗੀਆਂ ਰਜਿਸਟਰੀ ਕਰਵਾਉਣ ਵਾਸਤੇ। ਕਿਸੇ ਦੀ ਰਜਿਸਟਰੀ ਆ, ਕਿਸੇ ਦੀ ਪਾਵਰ ਆਫ ਅਟਾਰਨੀ ਆ, ਵੱਖ-ਵੱਖ ਤਰ੍ਹਾਂ ਦੇ ਕੰਮ ਲੈ ਕੇ ਲੋਕ ਆਏ ਨੇਗੇ। ਪਰ ਤਹਿਸੀਲਦਾਰ ਸਾਹਿਬ ਨੂੰ ਜਦੋਂ ਤੋਂ ਸਵੇਰ ਤੋਂ ਫੋਨ ਤੇ ਗੱਲ ਹੁੰਦੀ ਆ ਤਾਂ 10 ਮਿੰਟ 10 ਮਿੰਟ ਦਾ ਲਾਰਾ ਲੱਗ ਰਿਹਾ ਹੈਗਾ। 10 ਵਜੇ ਤੋਂ 10 ਮਿੰਟ ਦਾ ਲਾਰਾ ਲੱਗ ਰਿਹਾ, ਹੁਣ ਤੱਕ ਉਹਨਾਂ ਦੇ 10 ਨਹੀਂ ਵੱਜੇ ਹੈਗੇ। ਉਹ ਕਹਿੰਦੇ ਮੈਂ 10 ਮਿੰਟਾਂ 'ਚ ਆ ਗਿਆ। ਸਵੇਰ ਦੇ 10 ਵਜੇ ਤੋਂ ਉਹ 10 ਮਿੰਟ 10 ਮਿੰਟ ਦਾ ਲਾਰਾ ਲਾ ਰਹੇ ਨੇਗੇ, ਜਦ ਕਿ ਸਾਡੇ Punjab ਦਾ ਜਿਹੜਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਸਟੇਟਮੈਂਟ ਆਈ ਸੀ ਵੀ ਤਹਿਸੀਲਦਾਰ ਜਿਹੜੇ ਨੇਗੇ, DC ਜਿਹੜੇ ਨੇਗੇ, ਉਹ ਪਿੰਡਾਂ ਦੇ ਵਿੱਚ ਜਾ ਕੇ, ਘਰਾਂ ਦੇ ਵਿੱਚ ਜਾ ਕੇ, ਤੁਹਾਡੇ ਪਿੰਡਾਂ ਦੀਆਂ ਸੱਥਾਂ 'ਚ ਜਾ ਕੇ ਰਜਿਸਟਰੀਆਂ ਕਰਨਗੇ, ਤੁਹਾਡੇ ਲੋੜੀਂਦੇ ਕੰਮ ਜਿਹੜੇ ਨੇ ਤੁਹਾਡੇ ਘਰੇ ਬੈਠਿਆਂ ਦੇ ਹੋਣਗੇ। ਪਰ ਸਾਡੇ Punjab ਦੇ ਲੋਕਾਂ ਦੀ ਬਦਕਿਸਮਤੀ ਆ ਵੀ ਜਿਹੜੇ ਇੱਥੇ ਦਫ਼ਤਰ ਬਣੇ ਹੋਏ ਨੇ ਤਹਿਸੀਲਦਾਰ ਦਫ਼ਤਰ, ਜਿੱਥੇ ਕਿ ਕੰਮ ਹੋਣਾ ਹੈਗਾ ਉੱਥੇ ਵੀ ਕੰਮ ਨਹੀਂ ਹੋ ਰਹੇ।
ਭਵਾਨੀਗੜ੍ਹ ਵਿੱਚ ਲੋਕ ਰਜਿਸਟਰੀਆਂ ਕਰਵਾਉਣ ਦੇ ਲਈ ਤਹਿਸੀਲਦਾਰ ਨੂੰ ਸਾਰਾ ਦਿਨ ਉਡੀਕਦੇ ਰਹੇ, ਲੇਕਿਨ ਤਹਿਸੀਲਦਾਰ ਸਾਹਿਬ ਸਾਰਾ ਦਿਨ 10 ਮਿੰਟ ਦਾ ਲਾਰਾ ਲਗਾਉਂਦੇ ਰਹੇ ਪਰ ਦਫ਼ਤਰ ਨਹੀਂ ਪਹੁੰਚੇ। ਪਰੇਸ਼ਾਨ ਤੇ ਖੱਜਲ ਖੁਆਰ ਹੋ ਰਹੇ ਲੋਕਾਂ ਨੇ ਦੇਰ ਸ਼ਾਮ ਤਹਿਸੀਲਦਾਰ ਦਫ਼ਤਰ ਅੱਗੇ ਨਾਅਰੇਬਾਜ਼ੀ ਕੀਤੀ ਤੇ ਮੁੱਖ ਮੰਤਰੀ bhagwant mann ਤੱਕ ਸੁਨੇਹਾ ਲਗਾਇਆ ਕਿ ਸਰਕਾਰ ਤਾਂ ਆਖਦੀ ਸੀ ਰਜਿਸਟਰੀਆਂ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ, ਬੋਹੜਾਂ ਦੇ ਹੇਠਾਂ ਹੋਣਗੀਆਂ, ਲੇਕਿਨ ਇੱਥੇ ਤਾਂ ਸਰਕਾਰੀ ਦਫ਼ਤਰਾਂ ਦੇ ਵਿੱਚ AC ਵਿੱਚ ਬੈਠੇ ਅਧਿਕਾਰੀ ਤੱਕ ਕੰਮ ਨਹੀਂ ਕਰ ਰਹੇ।
ਇਹ ਵੀਰ ਜੀ ਦੇਖੋ, ਹੁਣ ਤਕਰੀਬਨ ਸ਼ਾਮ ਦੇ ਜਿਹੜੇ ਹੈਗੇ ਨੇ ਜੀ 7 ਵੱਜਣ ਤੇ ਆ ਗਏ, 6:35 ਮਿੰਟ ਹੋ ਚੁੱਕੇ ਨੇ, ਪਰ ਜਿਹੜਾ ਸਾਡੇ ਭਵਾਨੀਗੜ੍ਹ ਦਾ ਤਹਿਸੀਲਦਾਰ ਹੈ ਜੀ, ਉਹ ਸਵੇਰ ਤੋਂ ਲੋਕ ਇੱਥੇ 80 80 ਸਾਲ ਦੇ ਬਜ਼ੁਰਗ ਮਾਈਆਂ ਬੈਠੀਆਂ ਨੇਗੀਆਂ ਰਜਿਸਟਰੀ ਕਰਵਾਉਣ ਵਾਸਤੇ। ਕਿਸੇ ਦੀ ਰਜਿਸਟਰੀ ਆ, ਕਿਸੇ ਦੀ ਪਾਵਰ ਆਫ ਅਟਾਰਨੀ ਆ, ਵੱਖ-ਵੱਖ ਤਰ੍ਹਾਂ ਦੇ ਕੰਮ ਲੈ ਕੇ ਲੋਕ ਆਏ ਨੇਗੇ। ਪਰ ਤਹਿਸੀਲਦਾਰ ਸਾਹਿਬ ਨੂੰ ਜਦੋਂ ਤੋਂ ਸਵੇਰ ਤੋਂ ਫੋਨ ਤੇ ਗੱਲ ਹੁੰਦੀ ਆ ਤਾਂ 10 ਮਿੰਟ 10 ਮਿੰਟ ਦਾ ਲਾਰਾ ਲੱਗ ਰਿਹਾ ਹੈਗਾ। 10 ਵਜੇ ਤੋਂ 10 ਮਿੰਟ ਦਾ ਲਾਰਾ ਲੱਗ ਰਿਹਾ, ਹੁਣ ਤੱਕ ਉਹਨਾਂ ਦੇ 10 ਨਹੀਂ ਵੱਜੇ ਹੈਗੇ। ਸੋ ਇਹ ਵੱਡਾ ਕਾਰਨ ਹੈਗਾ।
ਹੁਣ ਟਾਈਮ ਹੈ ਜਿਹੜਾ ਤਕਰੀਬਨ ਆਊਟ ਆਫ ਡਿਊਟੀ ਹੋ ਚੁੱਕਿਆ ਹੈ।
ਬਿਲਕੁਲ ਜੀ।
ਕੀ ਕੀ ਲੱਗਦਾ ਤੁਹਾਨੂੰ?
ਸਾਡੀ 15 ਮਿੰਟ ਪਹਿਲਾਂ ਵੀ ਤਹਿਸੀਲਦਾਰ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਮੈਂ 10 ਮਿੰਟਾਂ 'ਚ ਆ ਗਿਆ। ਸਵੇਰ ਦੇ 10 ਵਜੇ ਤੋਂ ਉਹ 10 ਮਿੰਟ 10 ਮਿੰਟ ਦਾ ਲਾਰਾ ਲਾ ਰਹੇ ਨੇਗੇ, ਜਦ ਕਿ ਸਾਡੇ Punjab ਦਾ ਜਿਹੜਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਸਟੇਟਮੈਂਟ ਆਈ ਸੀ ਵੀ ਤਹਿਸੀਲਦਾਰ ਜਿਹੜੇ ਨੇਗੇ, DC ਜਿਹੜੇ ਨੇਗੇ, ਉਹ ਪਿੰਡਾਂ ਦੇ ਵਿੱਚ ਜਾ ਕੇ, ਘਰਾਂ ਦੇ ਵਿੱਚ ਜਾ ਕੇ, ਤੁਹਾਡੇ ਪਿੰਡਾਂ ਦੀਆਂ ਸੱਥਾਂ 'ਚ ਜਾ ਕੇ ਰਜਿਸਟਰੀਆਂ ਕਰਨਗੇ, ਤੁਹਾਡੇ ਲੋੜੀਂਦੇ ਕੰਮ ਜਿਹੜੇ ਨੇ ਤੁਹਾਡੇ ਘਰੇ ਬੈਠਿਆਂ ਦੇ ਹੋਣਗੇ। ਪਰ ਸਾਡੇ Punjab ਦੇ ਲੋਕਾਂ ਦੀ ਬਦਕਿਸਮਤੀ ਆ ਵੀ ਜਿਹੜੇ ਇੱਥੇ ਦਫ਼ਤਰ ਬਣੇ ਹੋਏ ਨੇ ਤਹਿਸੀਲਦਾਰ ਦਫ਼ਤਰ, ਜਿੱਥੇ ਕਿ ਕੰਮ ਹੋਣਾ ਹੈਗਾ ਉੱਥੇ ਵੀ ਕੰਮ ਨਹੀਂ ਹੋ ਰਹੇ। ਉੱਥੇ ਅੱਜ ਜਿਹੜਾ ਨਾਇਬ ਤਹਿਸੀਲਦਾਰ ਆਸ਼ੂ ਪ੍ਰਭਾਸ ਜੋਸ਼ੀ ਸੀ, ਉਹ ਸਵੇਰ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਆਪਦੇ ਰੂਮ ਦੇ ਵਿੱਚ AC ਦੀ ਠੰਡੀ ਹਵਾ ਖਾ ਕੇ ਇੱਥੋਂ ਮੁੜ ਕੇ ਚਲਿਆ ਗਿਆ, ਜਦ ਕਿ ਆਹ 80-80 ਸਾਲ ਦੇ ਬਜ਼ੁਰਗ ਆਹ ਮਾਈਆਂ ਪਿੱਛੇ ਖੜੀਆਂ ਨੇ, ਛੋਟੇ ਛੋਟੇ ਬੱਚਿਆਂ ਨੂੰ, ਕਿਸੇ ਦਾ ਬੱਚਾ ਨਾਲ ਆ, ਕਿਸੇ ਦਾ ਬੱਚਾ ਘਰੇ ਬੈਠਾ ਹੈਗਾ, ਉਹਨਾਂ ਨੂੰ ਇੱਥੇ ਅਣਦੇਖਿਆ ਕਰਕੇ ਉਹ ਆਪਦੇ
ਇਹ ਕੰਮ ਹੋਣੇ ਚਾਹੀਦੇ ਸੀ। ਕਿੱਥੇ ਤਾਂ ਕਹਿੰਦੇ ਨੇ ਘਰਾਂ 'ਚ ਜਾ ਕੇ ਹੋਣਗੇ, ਕਿਹੜੇ ਘਰ? ਇੱਥੇ ਤਾਂ ਦਫ਼ਤਰ 'ਚ ਆ ਕੇ ਨਹੀਂ ਹੋ ਰਹੇ ਕੰਮ ਸਾਡੇ।
ਓਕੇ ਜੀ, ਤੁਹਾਡਾ?
ਗੁਰਮੀਤ ਕੌਰ ਆ।
ਕਿਹੜੇ ਪਿੰਡ ਤੋਂ ਆਏ ਤੁਸੀਂ?
ਉਰੇ ਭਵਾਨੀਗੜ੍ਹ ਨੌਕਲਾ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬੈਠਿਆਂ ਨੂੰ? ਕੀ ਕੰਮ ਆਏ ਸੀ ਤੁਸੀਂ?
ਅਸੀਂ 10 ਵਜੇ ਦੇ ਬੈਠੇ ਵੀਰ ਜੀ।
ਕੀ ਕੰਮ ਸੀਗਾ ਤੁਹਾਡਾ?
ਸਾਡਾ ਰਜਿਸਟਰੀ ਦਾ ਕੰਮ ਸੀ।
ਕੀ ਕੰਮ ਹੋਇਆ ਨਹੀਂ ਤੁਹਾਡਾ?
ਨਾ ਹੋਇਆ ਨਹੀਂ ਵੀਰ ਜੀ ਕੰਮ।
ਤੁਹਾਨੂੰ ਇਹਨਾਂ ਦਫ਼ਤਰਾਂ ਵੱਲੋਂ ਕੀ ਕਿਹਾ ਗਿਆ?
ਦਫ਼ਤਰ ਵੱਲੋਂ ਇਹੀ ਗੱਲ ਕਹਿੰਦੇ ਵੀ ਅਸੀਂ ਆਉਣੇ ਆ 10 ਮਿੰਟਾਂ ਨੂੰ ਜੀ, ਆਉਣੇ ਆ, ਆਉਣੇ ਆ। ਅਸੀਂ ਤੜਕੇ ਦੇ ਰੋਟੀ ਪਾਣੀ ਕੁਛ ਨਹੀਂ ਖਾਇਆ, ਐਵੇਂ ਬੈਠੇ ਤੜਕੇ ਦੇ ਭੁੱਖਣ ਭਾਣੇ ਬੈਠੇ ਹਾਂ ਉਰੇ।
ਹੂੰ
ਘਰੇ ਕੰਮ ਵੀ ਸਾਰਾ ਐਂ ਖਰਾਬ ਹੋ ਰਿਹਾ, ਨਾ ਘਰੇ ਕੋਈ ਬੱਚਾ ਤੇ ਵੀ ਕੰਮ ਕਰਨਾ।
ਹੂੰ
ਤੜਕੇ ਦੇ ਬੈਠੇ 10 ਮਿੰਟ ਆਉਣੇ 10 ਮਿੰਟ। ਹੁਣ ਵੀ ਅਸੀਂ ਜਾਣ ਲੱਗੇ ਤੇ ਘਰ ਨੂੰ ਕਹਿੰਦੇ ਵੀ 10 ਮਿੰਟਾਂ ਨੂੰ ਆ ਰਹੇ, 10 ਮਿੰਟ ਹੋ ਰਹੇ ਨੇ।
ਜੀ ਰਜਿਸਟਰੀ ਆ ਤਾਂ ਉਹ ਕਹਿ ਦਿੰਦਾ ਸੀ ਮੇਰੀ ਡਿਊਟੀ ਨਹੀਂ।
ਹੂੰ
ਜੇ ਭਾਈ ਤੇਰੀ ਡਿਊਟੀ ਨਹੀਂ ਹੈਗੀ, ਫਿਰ ਤੂੰ ਇੱਥੇ ਇਕੱਲੀ ਹਵਾ ਖਾਣ ਆਇਆ, ਫਿਰ ਇੱਥੇ ਆਏ ਹੀ ਕੀ ਕਰਨ ਅੱਜ?
ਹੂੰ
ਤੇਰੀ ਡਿਊਟੀ ਨਹੀਂ ਸੀ, ਤੇਰਾ ਆਉਣਾ ਹੀ ਨਹੀਂ ਬਣਦਾ ਸੀ।
ਕੀ ਡਿਮਾਂਡ ਕੀ ਰੱਖਦੇ ਹੋ?
ਡਿਮਾਂਡ ਇਹ ਹੈ ਜੀ ਵੀ ਲੋਕਾਂ ਦੀ ਖੱਜਲ ਖੁਆਰੀ ਆ ਜਿਹੜੀ ਉਹ ਬੰਦ ਕੀਤੀ ਜਾਵੇ। ਲੋਕਾਂ ਨੂੰ ਜਿਹੜਾ ਲਾਰੇ ਲਾਊ ਲਾ ਕੇ ਟਾਈਮ ਟਪਾਇਆ ਜਾਂਦਾ, ਉਹ ਟਾਈਮ ਟਪਾਉਣਾ ਬੰਦ ਕਰਿਆ ਜਾਵੇ, ਇਹਨਾਂ ਦਾ ਟਾਈਮ ਸਿਰ ਕੰਮ ਹੋਵੇ। ਸਾਨੂੰ ਲੋੜ ਨਹੀਂ ਵੀ ਪਿੰਡਾਂ ਦੀਆਂ ਸੱਥਾਂ 'ਚ ਅਫਸਰ ਆਉਣ, ਸਾਨੂੰ ਲੋੜ ਆ ਵੀ ਸਾਡੇ ਦਫ਼ਤਰਾਂ 'ਚ ਆ ਕੇ ਟਾਈਮ ਸਿਰ ਕੰਮ ਹੋ ਜਾਣ। ਸਾਡੀ ਇਹੀ ਮੰਗ ਆ।
ਓਕੇ, ਹੋਰ ਕਿਹੜੇ? ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀਵਨ ਸਿੰਘ ਜੀ, ਸਕਰੌਦੀ ਤੋਂ।
ਜੀਵਨ, ਕੀ ਸਮੱਸਿਆ ਆਈ ਹੈ ਜਿਹੜੀ ਇੱਥੇ ਤੁਹਾਨੂੰ ਨਾਅਰੇਬਾਜ਼ੀ ਕਰਨੀ ਪੈ ਗਈ?
ਸਮੱਸਿਆ ਤੇ 10 ਵਜੇ ਦੇ ਆਏ ਸਵੇਰ ਦੇ।
ਹੂੰ
ਜਦੋਂ ਵੀ ਅਸੀਂ ਤਹਿਸੀਲਦਾਰ ਸਾਹਿਬ ਨੂੰ ਫੋਨ ਕਰਦੇ ਆਂਗੇ, ਕਹਿੰਦੇ 10 ਮਿੰਟ 'ਚ ਆਏ ਅਸੀਂ।
ਹੂੰ
ਅਤੇ ਤੁਸੀਂ ਐਂ ਲਾ ਲਓ ਵੀ ਅਸੀਂ ਤੜਕੇ ਦੇ ਲਾਰੇ ਲਾਰੇ ਸੁਣ ਰਹੇ ਉਹਨਾਂ ਦੇ।
ਕਿੰਨੇ ਵਾਰੀ ਫੋਨ ਕੀਤਾ ਤੁਸੀਂ ਤਹਿਸੀਲਦਾਰ ਸਾਹਿਬ ਨੂੰ ਸਵੇਰ ਤੋਂ?
ਅਸੀਂ ਤਾਂ ਇੱਕ ਵਾਰ ਕੀਤਾ ਹੈਗਾ, ਬਾਕੀ ਹੋਰ ਜਿਹੜੇ ਮੁਲਾਜ਼ਮ ਤੇ ਉਹਨਾਂ ਨੂੰ ਮਿਲਦੇ ਤੇ ਉਹ ਵੀ ਇਹੀ ਕਹਿੰਦੇ ਬਸ 10 ਮਿੰਟ ਤੱਕ ਆਏ ਜੀ, 10 ਮਿੰਟ ਤੱਕ ਆਏ।
ਹੂੰ ਹੂੰ ਹੂੰ
ਅਸੀਂ ਫੋਨ ਕਰਕੇ ਹਟਿਆ ਹੁਣੇ।
ਹੂੰ
ਅਸੀਂ ਉੱਧਰ ਦੂਜੇ ਤਹਿਸੀਲਦਾਰ ਸਾਹਿਬ ਨੂੰ ਮਿਲੇ ਤੇ ਗੇ, ਉਹਨਾਂ ਨੂੰ ਆਖਿਆ, ਉਹ ਕਹਿੰਦੇ ਮੇਰੀ ਡਿਊਟੀ ਨਹੀਂ ਹੈਗੀ ਅੱਜ, ਵੀ ਮੈਂ ਤਾਂ ਕਰ ਨਹੀਂ ਸਕਦਾ ਹੈਗਾ।
ਹੂੰ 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 ਕੀ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਉਹਨਾਂ ਸਾਨੂੰ ਸਾਫ਼ ਜਵਾਬ ਦਿੱਤਾ। ਅਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਖੱਜਲ ਖੁਆਰੀ ਆ, ਲੋਕਾਂ ਦੀ ਖੱਜਲ ਖੁਆਰੀ ਆ, ਉਹ ਬੰਦ ਕੀਤੀ ਜਾਵੇ ਅਤੇ ਟਾਈਮ ਸਿਰ ਕੰਮ ਹੋਣ, ਸਾਡੇ ਦਫ਼ਤਰਾਂ ਦੇ ਵਿੱਚ ਕੰਮ ਹੋ ਜਾਣ।
ਹੂੰ ਹੂੰ ਪਰ ਮਾਨ ਸਾਹਿਬ ਤਾਂ ਕਹਿੰਦੇ ਸੀ ਵੀ ਦਫ਼ਤਰਾਂ ਦੇ ਕੰਮ ਵੀ ਘਰਾਂ ਜਾ ਕੇ ਵੀ ਹੋ ਸਕਦੇ ਨੇ।
ਉਹ ਤਾਂ ਬਹੁਤ ਬੜੀਆਂ ਗੱਲਾਂ ਨੇ ਜੀ।
ਹੂੰ
ਅਸੀਂ ਤਾਂ ਇਹੀ ਕਹਿੰਦੇ ਦਫ਼ਤਰਾਂ ਦੇ ਵਿੱਚ ਹੀ ਹੋ ਜਾਣ, ਘਰਾਂ ਵਾਲੇ ਤਾਂ ਬਹੁਤ ਵੱਡੀਆਂ ਗੱਲਾਂ, ਘਰਾਂ ਵਾਲੇ ਤਾਂ ਕਰ ਨਹੀਂ ਸਕਦੇ ਹੈਗੇ ਇਹ, ਨਾ ਹੋ ਸਕਣ ਇਹ।
ਹੂੰ ਹੂੰ
ਮੈਂ ਮੇਰੀ ਸੱਸ ਸਵੇਰ ਦੀ ਆਈ।
ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ, ਰੋਲਿੰਗ। ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ, ਪਿੰਡ ਰਾਜਪੁਰਾ ਜੀ।
ਕਿਹੜੇ ਪਿੰਡ ਤੋਂ ਆਏ ਹੋ? ਕੀ ਕੰਮ ਸੀਗਾ ਤੁਸੀਂ ਇੱਥੇ?
ਅਸੀਂ ਬੇਬੇ ਮੇਰੀ 100 ਸਾਲ ਦੀ ਆ, ਮੇਰੀ ਗੁੜੀਆ 11 ਸਾਲ ਦੀ, ਬਹੁਤ ਲੇਟ ਆ।
ਹੂੰ ਹੂੰ ਹੂੰ
ਡੈਡੀ ਉਹਦੇ ਸਿਰ ਤੇ ਹੈ ਨਹੀਂ।
ਹੂੰ
ਅਸੀਂ ਬੇਬੇ ਦਾ ਅੱਜ ਉਹਦੇ ਨਾਂ ਕਰਾਉਣ ਆਏ ਸੀ ਗੁੜੀਆ ਦੇ, ਉਹ ਜ਼ਮੀਨ ਉਹਨਾਂ ਦੇ ਨਾਂ ਚੜ੍ਹ ਗਈ ਸੀ।
ਹੂੰ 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 ਹੂੰ
ਆਹ ਮੇਰੀ ਗੁੜੀਆ, ਅਸੀਂ ਸਵੇਰ ਦੇ ਬੈਠੇ ਹਾਂ ਭੁੱਖੋਂ ਭਾਣੇ, ਉਵੇਂ ਹੀ ਮੇਰੀ ਗੁੜੀਆ ਵੀ ਬਿਮਾਰ ਆ, ਮੇਰੀ ਸੱਸ ਵੀ ਬਿਮਾਰ ਆ।
ਹੂੰ
ਦੇਖੋ ਜਾ ਕੇ ਅੰਦਰੋਂ ਬੈਠੀ ਆ।
ਕੀ ਕੰਮ ਸੀਗਾ?
ਰਜਿਸਟਰੀ ਕਰਾਉਣੀ ਸੀ।
ਕੀ ਕਿਹਾ ਗਿਆ ਅੰਦਰੋਂ ਤੁਹਾਨੂੰ?
ਅੰਦਰੋਂ ਕਹਿੰਦੇ 10 ਮਿੰਟ ਬਾਅਦ ਹੁਣੀ ਆ ਰਹੇ ਨੇ ਤਹਿਸੀਲਦਾਰ, ਤੁਸੀਂ ਬੈਠੋ।
ਹੂੰ
ਸਵੇਰ ਦੇ ਸਾਡੇ 10 ਮਿੰਟ ਨਹੀਂ ਹੋਏ ਬੇਬੇ ਨੂੰ ਅਸੀਂ, ਤੁਸੀਂ ਕੀ ਕਹੋਗੇ, ਬਾਥਰੂਮ ਤੱਕ ਵੀ ਨਹੀਂ ਮੈਂ ਲੈ ਕੇ ਗਈ, ਉਹਨੂੰ ਲੈ ਕੇ ਕਿੱਥੇ ਜਾਵਾਂ?
ਹੂੰ
100 ਸਾਲ ਦੀ ਬੈਠੀ ਹੈ, ਸਵੇਰੇ ਇੱਕ ਇੱਕ ਰੋਟੀ ਖਵਾ ਕੇ ਇਹਨਾਂ ਨੂੰ ਲਿਆਈ ਸੀ। ਆਹ ਮੇਰੀ ਬੇਟੀ ਹੈ।
ਕੈ ਵਜੇ ਆਏ ਸੀ ਸਵੇਰੇ?
ਅਸੀਂ 11 ਵਜੇ ਆ ਗਏ ਸੀ।
ਤੇ ਹੁਣ ਲੱਗਦਾ ਤੁਹਾਨੂੰ 7 ਵੱਜਣੇ ਵਾਲੇ ਆ ਵੀ ਪਹੁੰਚਣ?
ਹਾਂ, ਕਹਿੰਦੇ ਹੁਣ ਵੀ ਆਏ 10 ਮਿੰਟ 'ਚ, ਹੁਣ ਵੀ ਆਏ ਦਾ 10 ਤਾਂ ਫਿਰ ਤੇ ਮੈਨੂੰ ਲੱਗਦਾ ਅੱਧਾ ਘੰਟਾ ਫੇਰ ਹੋ ਗਿਆ ਖੜ੍ਹਿਆਂ ਨੂੰ।
ਹਾਲਾਂਕਿ ਕਰੀਬ 7 ਵਜੇ ਤਹਿਸੀਲ ਪਹੁੰਚ ਕੇ ਤਹਿਸੀਲਦਾਰ ਨੇ ਮੀਡੀਆ ਨੂੰ ਆਪਣਾ ਪੱਖ ਦਿੱਤਾ ਤੇ ਕਿਹਾ ਕਿ ਉਹ ਪਿੰਡ ਬਾਲੀਆ ਦੇ ਵਿੱਚ ਕਿਸੇ ਝਗੜੇ ਵਿੱਚ ਗਏ ਹੋਏ ਸਨ, ਜਿਸ ਕਾਰਨ ਉਹ ਲੇਟ ਹੋ ਗਏ। ਉਹਨਾਂ ਭਰੋਸਾ ਦਿਵਾਇਆ ਕਿ ਦਫ਼ਤਰ ਆਏ ਸਭ ਲੋਕਾਂ ਦਾ ਕੰਮ ਕਰਵਾ ਕੇ ਹੀ ਭੇਜਣਗੇ। Bureau report, ABP Sanjha.